ਅੱਜ ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਵਿਨਰ ਬਾਰੇ ਦੋ ਹਜ਼ਾਰ ਚੌਵੀ ਚ ਦੀਵਾਲੀ ਬੰਪਰ ਦਾ। ਜਿਹੜਾ ਪਹਿਲਾ ਪ੍ਰਾਈਜ਼ ਸੀਗਾ ਤਿੰਨ ਕਰੋੜ ਦਾ, ਉਹ ਇਹਨਾਂ ਨੂੰ ਲੱਗਾ ਸੀਗਾ। ਲੁਧਿਆਣੇ ਤੋਂ ਟਿਕਟ ਵਿਕੀ ਸੀਗੀ। ਤੇ ਜਿਹੜੀ ਤੁਸੀਂ ਟਿਕਟ ਹੁਣ ਖਰੀਦਣੀ ਹੈ ਗਿਆਰਾਂ ਕਰੋੜ ਦੀ, ਲੁਧਿਆਣੇ ਚੱਲ ਜਾਣਾ, ਘੰਟਾ ਘਰ ਦੇ ਕੋਲ ਬਿਲਕੁਲ ਦੇ ਨਜ਼ਦੀਕ ਦੁਕਾਨ ਹੈ ਕੋਨਰ ਦੀ, ਪਚਵੰਜਾ ਨੰਬਰ ਸ਼ਾਪ ਤੇ ਤੁਸੀਂ ਜਾ ਕੇ ਉੱਥੋਂ ਟਿਕਟ ਖਰੀਦ ਸਕਦੇ ਹੋ। ਗਣੇਸ਼ ਚਤੁਰਥੀ ਬੰਪਰ ਵੀ ਆ, ਪੂਜਾ ਬੰਪਰ ਅਵੇਲੇਬਲ ਆ, ਦੋ ਸੌ ਮੰਥਲੀ ਲੋਟਰੀ, ਛੇ ਰੁਪਏ ਵਾਲੀ ਲੋਟਰੀ, ਜਿਹੜੀ ਤੁਸੀਂ ਖਰੀਦਣਾ ਚਾਹੁੰਦੇ ਆ। ਪਚਵੰਜਾ number G T B market Ludhiana, clock tower ਦੇ ਬਿਲਕੁਲ ਨਜ਼ਦੀਕ ਦੁਕਾਨ ਹੈ, ਪਚਵੰਜਾ ਨੰਬਰ ਸ਼ਾਪ ਹੈ ਉਹਨਾਂ ਦੀ। ਉੱਥੋਂ ਜਾ ਕੇ ਤੁਸੀਂ ਇਹ ਟਿਕਟ ਖਰੀਦ ਸਕਦੇ ਹੋ। ਸਾਰੀਆਂ ਟਿਕਟਾਂ ਅਵੇਲੇਬਲ ਆ। ਇਸ ਵਾਰ ਜਿਹੜਾ ਦੀਵਾਲੀ ਬੰਪਰ ਦਾ ਪਹਿਲਾ ਪ੍ਰਾਈਜ਼ ਗਿਆਰਾਂ ਕਰੋੜ ਦਾ ਗਰੰਟੀ ਟੂ ਪਬਲਿਕ ਆ। ਪੰਜ ਸੌ ਰੁਪਏ ਤੁਸੀਂ ਗਿਆਰਾਂ ਕਰੋੜ ਦਾ ਇਨਾਮ ਜਿੱਤ ਸਕਦੇ ਹੋ। ਹੋਰ ਵੀ ਬਹੁਤ ਸਾਰੇ ਪ੍ਰਾਈਜ਼ ਇਹਦੇ ਵਿੱਚ। ਤਿੰਨ ਪ੍ਰਾਈਜ਼ ਜਿਹੜੇ ਆ ਇੱਕ ਕਰੋੜ ਦੇ ਆ, ਤੀਸਰਾ ਇਨਾਮ ਪੰਜਾਹ ਲੱਖ ਦੇ ਤਿੰਨ ਪ੍ਰਾਈਜ਼, ਚੌਥਾ ਇਨਾਮ ਦਸ ਲੱਖ ਦੇ ਨੌ ਪ੍ਰਾਈਜ਼, ਪੰਜਵਾਂ ਇਨਾਮ ਪੰਜ ਲੱਖ ਦੇ ਨੌ ਪ੍ਰਾਈਜ਼। ਟੋਟਲ ਜਿਹੜੇ ਪ੍ਰਾਈਜ਼ ਨਿਕਲਣੇ ਇੱਕ ਲੱਖ ਸਤਾਈ ਹਜ਼ਾਰ ਦੋ ਸੌ ਪੱਚੀ ਇਨਾਮ ਨਿਕਲਣੇ ਆ। ਜੇ ਤੁਸੀਂ ਤਿੰਨ ਟਿਕਟਾਂ ਖਰੀਦੀਆਂ, ਪਹਿਲੇ ਪੱਚੀ ਪ੍ਰਾਈਜ਼ ਤੁਹਾਡੇ ਮਿਸ ਨਹੀਂ ਹੋਣਗੇ, ਬਾਕੀ ਤੁਹਾਨੂੰ ਜਿਹੜੇ ਛੋਟੇ ਪ੍ਰਾਈਜ਼ ਉਹ ਤਿੰਨ ਗੁਣਾ ਮਿਲਣੇ ਆ। ਚੌਵੀ ਲੱਖ ਦੀ ਸਕੀਮ ਆ, ਤਿੰਨ ਸੀਰੀਜ਼ਾਂ, ਹਰੇਕ ਸੀਰੀਜ਼ ਵਿੱਚ ਅੱਠ ਲੱਖ ਟਿਕਟ ਆ। ਪਹਿਲਾ ਪ੍ਰਾਈਜ਼ ਜਿਹੜਾ ਗਿਆਰਾਂ ਕਰੋੜ ਦਾ ਏ 'ਚ ਵੀ ਆ ਸਕਦਾ, ਬੀ 'ਚ ਵੀ, ਸੀ 'ਚ ਵੀ। ਇਸ ਕਰਕੇ ਤੁਹਾਨੂੰ ਕਹਿਣਾ, ਜੇ ਤੁਸੀਂ ਤਿੰਨ ਟਿਕਟਾਂ ਖਰੀਦੀਆਂ, ਇਹਦਾ ਫਾਇਦਾ ਇਹ ਆ ਤੁਸੀਂ ਇੱਕ ਟਿਕਟ ਵੀ ਜਾ ਕੇ ਖਰੀਦ ਸਕਦੇ ਹੋ। ਤੇ ਬਾਕੀ ਪੇਜ ਨੂੰ ਕਰ ਲਓ ਫੋਲੋ, ਰਿਜ਼ਲਟ ਵੀ ਤੁਹਾਨੂੰ ਸਾਡੇ ਪੇਜ ਤੇ ਮਿਲ ਜਾਣਾ। ਜਿਸ ਬੰਦੇ ਨੇ ਗਿਆਰਾਂ ਕਰੋੜ ਇਨਾਮ ਜਿੱਤਿਆ, ਇੱਕ ਕਰੋੜ ਕਿਨੇ ਜਿੱਤਿਆ, ਪੰਜਾਹ ਲੱਖ, ਦਸ ਲੱਖ, ਪੰਜ ਲੱਖ, ਕਿੱਥੇ ਕਿੱਥੇ ਪ੍ਰਾਈਜ਼ ਲੱਗੇ ਉਹ ਵੀ ਤੁਹਾਨੂੰ ਮੈਂ ਦੱਸ ਦੂੰਗਾ। ਪੇਜ ਨੂੰ ਜ਼ਰੂਰ ਫੋਲੋ ਕਰਿਆ ਕਰੋ। ਧੰਨਵਾਦ। ਜੇ ਤੁਸੀਂ ਟਿਕਟ ਖਰੀਦਣੀ ਆ, ਮੇਰੇ ਕੋਲ ਨੰਬਰ ਵੀ ਲੈ ਸਕਦੇ ਆ। ਬਾਕੀ ਪਚਵੰਜਾ ਨੰਬਰ ਸ਼ਾਪ, ਘੰਟਾ ਘਰ ਦੇ ਕੋਲ ਬਿਲਕੁਲ ਨਜ਼ਦੀਕ ਦੁਕਾਨ ਹੈ ਕੋਨਰ ਦੀ, ਉੱਥੋਂ ਜਾ ਕੇ ਤੁਸੀਂ ਇਹ ਸਾਰੀਆਂ ਟਿਕਟਾਂ ਖਰੀਦ ਸਕਦੇ ਹੋ। ਪੂਜਾ ਬੰਪਰ, ਦੀਵਾਲੀ ਬੰਪਰ, ਦੋ ਸੌ ਮੰਥਲੀ ਲੋਟਰੀ, ਛੇ ਰੁਪਏ ਵਾਲੀ ਲੋਟਰੀ। ਤੇ ਬਾਕੀ ਪੇਜ ਨੂੰ ਕਰ ਲਓ ਫੋਲੋ, ਰਿਜ਼ਲਟ ਵੀ ਤੁਹਾਨੂੰ ਸਾਡੇ ਪੇਜ ਤੇ ਮਿਲ ਜਾਣਾ। ਧੰਨਵਾਦ।